ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੀਣੀ ਮੱਝ ਦਿਖਾਉਣੀ ਆ, ਚੰਗੀ ਨਸਲ ਵਾਲੀ, ਜਿੰਦ ਜਾਨ ਵਾਲੀ, ਜਿਹੜੇ ਬੱਚੇ ਵੀ ਮੀਨੇ ਪਾਉਂਦੀ ਆ। ਰੇਟ ਡਿਟੇਲ ਬਾਈ ਜੀ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਅਵਤਾਰ ਸਿੰਘ।
ਠੀਕ ਹੈ, ਨਾਮ ਅਵਤਾਰ ਸਿੰਘ, ਪਿੰਡ ਜ਼ਿਲ੍ਹਾ ਕਿਹੜਾ ਪੈ ਗਿਆ ਜੀ?
ਬੋਹਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਪੈ ਗਿਆ ਮਾਨਸਾ ਆਪਾਂ ਨੂੰ।
ਹਾਂਜੀ,
ਅੱਛਾ, ਮਾਨਸਾ ਲਾਸਟ ਪਿੰਡ ਹੀ ਆ ਗਿਆ ਜਮਾ, ਹਨਾ?
ਮੈਂ ਰੋਡ ਦੇ ਉੱਪਰ, ਰਤੀਆ ਰੋਡ ਦੇ ਉੱਪਰ ਆ ਗਿਆ।
ਠੀਕ ਹੈ, ਰਤੀਆ ਰੋਡ ਦੇ ਉੱਪਰ।
ਹਾਂ, ਬੁਢਲਾਡੇ ਤੋਂ ਦਸ ਕਿਲੋਮੀਟਰ, ਬੁਢਲਾਡੇ ਤੋਂ ਦਸ ਕਿਲੋਮੀਟਰ ਪੈਂਦਾ।
ਠੀਕ ਹੈ, ਇੱਧਰ ਆਪਾਂ ਨੂੰ ਰਤੀਏ ਤੋਂ ਬੁਢਲਾਡੇ ਤੋਂ ਦਸ ਕਿਲੋਮੀਟਰ, ਜ਼ਿਲ੍ਹਾ ਮਾਨਸਾ।
ਹਾਂ,
ਮੋਬਾਈਲ ਨੰਬਰ ਬਾਈ ਜੀ ਆਪਣਾ?
ਸਤਾਨਵੇਂ ਅੱਸੀ ਹਜ਼ਾਰ ਅੱਠ ਸੌ ਸਤਾਹਠ, ਅੱਸੀ ਹਜ਼ਾਰ ਅੱਠ ਸੌ ਸਤਾਹਠ।
ਸਤਾਨਵੇਂ ਅੱਸੀ ਹਜ਼ਾਰ ਅੱਠ ਸੌ ਸਤਾਹਠ।
ਹਾਂਜੀ
ਠੀਕ ਹੈ, ਆਪਾਂ ਪਸ਼ੂ ਵਗੈਰਾ ਦੇਖਦੇ ਬਾਈ ਚੰਗੇ ਆ, ਫਿਰ ਰੱਖੇ ਦੋ ਤਿੰਨ ਕੇ ਸ਼ੌਂਕ ਨਾਲ, ਹਨਾ?
ਹਾਂਜੀ।
ਠੀਕ ਹੈ, ਸੋ ਆਹ ਮੈਂ ਵੀ ਚੰਗੀ ਖੜੀ ਆ ਬਾਈਆਂ ਕੋਲੇ, ਤੇ ਅੱਗੇ ਇੱਕ ਹੋਰ ਝੋਟੀ ਕੱਟੀ ਖੜੀ ਆ। ਵੀ ਕਹਿਣ ਦਾ ਭਾਵ ਆ,
ਵੀ ਦੋ ਇਕੱਠੀਆਂ ਦੋ ਇਕੱਠੀਆਂ ਸੂਈਆਂ ਵੀ ਇੱਕੋ ਮੱਝ ਵੀ ਇੱਕ ਅਸੀਂ ਇਹਨਾਂ ਚੋਂ ਕੋਈ ਵੇਚ ਵੇਚਣੀ ਸੀ, ਉਹ ਰਾਤ ਸੂ ਪਈ, ਹੁਣ ਉਹਨੂੰ ਰੱਖਾਂਗੇ, ਇਹਨੂੰ ਵੇਚਾਂਗੇ।
ਠੀਕ ਠੀਕ ਹੈ।
ਦੋਨਾਂ ਚੋਂ ਇੱਕ ਵੇਚਣੀ ਸੀ।
ਅੱਛਾ, ਉਹ ਸੂਪੀ ਤੇ ਇਹ ਹੁਣ ਆਪਾਂ ਰੱਖ ਆਪਾਂ ਵੇਚ ਦੇਣੀ ਆ।
ਹਾਂ, ਦੋਨਾਂ ਚੋਂ ਦੋਨਾਂ ਚੋਂ ਇੱਕ ਸੇਲ ਕਰਨੀ ਸੀ, ਹੁਣ ਉਹ ਪੱਕੇ ਤੌਰ ਤੇ ਰੱਖ ਲਈ, ਇਹ ਉਹ ਕੱਟੀ ਦੇਣ ਕਾਰਨ ਰੱਖ ਲਈ, ਨਹੀਂ ਸ਼ਾਇਦ ਉਹ ਦੇ ਦਿੰਦੇ ਸੀ ਜਿਹੜੀ ਵਿਕਦੀ ਵੇਚ ਦਿੰਦੇ।
ਠੀਕ ਹੈ ਜੀ। ਵੀ ਹੁਣ ਜਿਵੇਂ ਮੰਨ ਕੇ ਚਲੋ ਉਹ ਕੱਟੀ ਇੱਕ ਮਗਰ ਹੋਰ ਤਿਆਰ ਹੋ ਜੂਗੀ, ਆਪਣਾ ਦੁੱਧ ਪਾਉਣ ਦਾ ਮਤਲਬ ਨਹੀਂ, ਕੱਲ ਘਰੇ ਦੁੱਧ ਪੀਣਾ ਬਸ।
ਹਾਂ, ਨਹੀਂ ਨਹੀਂ ਘਰੇ, ਹਾਂ, ਛੋਟਾ ਜਿਹਾ ਪਰਿਵਾਰ ਆ ਬਸ, ਬੇਟਾ ਬਾਹਰ ਭੱਗ ਗਿਆ, ਇਸ ਕਰਕੇ ਇੱਕੋ ਹੀ ਰੱਖੂ ਬਸ, ਇੱਕ ਤੇ ਹੀ ਆ।
ਠੀਕ ਹੈ, ਤੇ ਇਹਦੇ ਸਿੰਗ ਮੱਝ ਦੇ ਹਿਲ ਜੇ ਦੋਨੇ?
ਹਾਂ ਬਿਲਕੁਲ, ਆਹ ਹਿਲਦੇ ਜੀ, ਐਂ ਦੋਨੋਂ ਹਿਲਦੇ ਆ।
ਠੀਕ ਹੈ, ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਜੀ ਇਹ?
ਇਹ ਆਪਾਂ ਦੂਸਰੇ ਸੂਏ ਲੈ ਕੇ ਆਏ ਸੀ, ਸਰਸੇ ਤੋਂ ਲਿਆਂਦੀ ਸੀ ਉਦੋਂ।
ਜੀ?
ਦੇਖੋ ਉਹਨਾਂ ਦੇ ਘਰੇ ਕੀ ਦਿੱਤਾ ਨਾ ਕੀ, ਆਪਾਂ ਕੱਟਾ ਸੀ ਮਗਰ।
ਠੀਕ ਹੈ, ਦੂਜੇ ਸੂਏ ਤਾਜੀ ਸੂਈ ਤੋਂ ਲੈ ਕੇ ਆਏ।
ਹਾਂਜੀ, ਕੱਟਾ ਸੀ। ਹਾਂਜੀ, ਉਦੋਂ ਬਾਅਦ ਆ ਕੱਟੀ ਦਿੱਤੀ ਆ, ਹੁਣ ਇਹ ਚੌਥੇ ਸੂਏ ਸੂਊਗੀ।
ਠੀਕ ਹੈ। ਅੱਛਾ, ਚੌਥੇ ਸੇ ਸੂਣੀ ਹੈ। ਜਿਵੇਂ ਇਹਦੀ ਨਾਲ ਆਪਾਂ ਕੱਟੀ ਖੜੀ ਦੇਖਦੇ ਪਏ, ਕੱਟੀ ਤਾਂ ਆਪਾਂ ਵੇਚਣੀ ਨਹੀਂ, ਹਨਾ?
ਹਾਂਜੀ ਹਾਂਜੀ, ਨਾ
ਠੀਕ ਹੈ, ਕੱਟੀ ਵੀ ਮੀਣੀ ਆ, ਉਹਦੇ ਵੀ ਸਿੰਗ ਹਿਲਦੇ ਆ।
ਹਾਂ ਬਿਲਕੁਲ ਮੀਣੀ। ਹਾਂ, ਇਹਦੇ ਚੌਵੀ ਦੇ ਤੀਜੇ ਮਹੀਨੇ ਦਾ ਜਨਮ ਹੈ ਇਹਦਾ।
ਠੀਕ ਹੈ, ਸੋਲਾਂ ਸਤਾਰਾਂ ਮਹੀਨਿਆਂ ਦੀ ਕੱਟੀ ਆ ਜਾ।
ਹਾਂਜੀ ਹਾਂ
ਠੀਕ ਹੈ, ਜਿਹੜਾ ਕੱਟਾ ਸੀ ਉਹ ਵੀ ਮੀਣਾ ਹੀ ਸੀ ਫਿਰ।
ਹਾਂਜੀ,
ਠੀਕ ਹੈ, ਵੀ ਬੱਚੇ ਵੀ ਫਿਰ ਮੀਣੇ ਹੀ ਪਾਉਂਦੀ ਆ।
ਮਹੀਨੇ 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 ਆਪਣੇ ਨੀਟੂ ਡਾਕਟਰ ਆ ਇੱਥੇ ਭੱਠਲਾਂ ਦਾ, ਬਹੁਤ ਚੰਗੇ ਪਸ਼ੂ ਰੱਖਦਾ ਉਹ, ਬਹੁਤ ਵਧੀਆ, ਤੇ ਉਹੀ ਸੀਮਨ ਭਰਦਾ ਆਪਣੇ ਅਨਸਾਰ ਯੂਨੀਵਰਸਿਟੀ ਦਾ ਭਰਿਆ ਉਹ ਨੰਬਰ ਨੂੰ ਦਾ ਆਪਾਂ ਨੂੰ ਪਤਾ ਨਹੀਂ ਕੀ ਨੰਬਰ ਆ ਕੀ ਨਾ।
ਠੀਕ ਆ, ਹੁਣ ਅੱਛਾ ਜੀ ਜੀ ਠੀਕ ਹੈ, ਠੀਕ ਹੈ, ਮਤਲਬ ਕਹਿਣ ਦਾ ਭਾਵ ਚੰਗਾ ਟੀਕੇ ਭਰਾਇਆ ਵਾ।
ਹਾਂ ਹਾਂ ਜੀ, ਸਤਾ ਨਾਰਮਲ ਜਿਵੇਂ ਆਪਾਂ ਜ਼ਿਮੀਂਦਾਰ ਇਹਦੇ ਹੀ ਸਾਡਾ ਖੇਤੀਬਾੜੀ ਕਰਦੇ ਆ, ਸਤਾਰਾਂ ਅਠਾਰਾਂ ਕਿੱਲੋ ਦੁੱਧ ਦਿੰਦੀ ਆ।
ਤੇ ਦੁੱਧ ਇਹਨੇ ਆਪਣੇ ਕੋਲ ਤੀਜੇ ਸੂਏ ਕਿੰਨਾ ਦਿੱਤਾ ਜੀ? ਠੀਕ ਹੈ, ਸਤਾਰਾਂ ਕਿਲੋ ਦੁੱਧ ਇਸ ਮਹਿ ਨੇ ਆਪਣੇ ਕੋਲੇ ਪਾਇਆ।
ਹਾਂ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿੱਲੋ ਦੇ ਬਸ ਇਸ ਵਿੱਚ ਦਿੰਦੀ।
ਠੀਕ ਹੈ, ਤੇ ਅੱਜ ਦਿਨ ਕਿੰਨੇ ਰਹਿ ਗਏ ਸੂਣ ਚ ਇਹਦੇ ਜੀ?
ਤਿੰਨ ਤਰੀਕ ਨੂੰ ਸੂਣੀ।
ਠੀਕ ਹੈ, ਤਿੰਨ ਤਰੀਕ ਨੂੰ, ਦੋ ਦਿਨ ਸੂਣ ਚ ਬਾਕੀ ਆ।
ਹਾਂ, ਗਰੰਟੀ, ਪੂਰੀ ਗਰੰਟੀ ਤੇ ਦੇਵਾਂਗੇ।
ਕੋਈ ਥਾਣਾ ਥੂਣਾ ਸਭ ਓਕੇ ਆ ਸਾਰੇ ਪਾਸੇ? ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਦੋ ਲੱਖ ਦੇਣੀ ਦੇਣੀ ਆਪਾਂ ਤੀਹ ਹਜ਼ਾਰ ਰੁਪਈਆ, ਤੀਹ ਹਜ਼ਾਰ ਹਾਂ ਦੇਣੀ ਆ ਵੀ ਬਾਹਲਾ ਦੋ ਹਜ਼ਾਰ ਦੋ ਹਜ਼ਾਰ ਦਾ ਹੋ ਜਾਊਗਾ, ਜ਼ਿਆਦਾ ਨਹੀਂ ਕਰਦੇ।
ਦੋ ਲੱਖ ਤੀਹ ਹਜ਼ਾਰ ਦੀ ਝੋਟੀ ਆਪਾਂ ਦੇਣੀ ਆ। ਠੀਕ ਆ, ਤੋਰ ਦੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਮੈਂ ਇਹਦਾ ਦੇਖ ਸਕਦੇ ਹੋ। ਚੌਥਾ ਸੂਆ ਸੂਰੀ ਹੈ, ਮੀਣੀ ਝੋਟੀ, ਸਾਫ ਸੁਥਰੇ ਲੇਵੇ ਦੀ ਜਮਾ। ਝੋਟੀ ਪਾਣੀ ਨੂੰ ਤਾਂ ਕਿਹਾ ਕਿਉਂਕਿ ਇਹਦੇ ਬਾਡੀ ਸਟਰਕਚਰ ਹੀ ਇਦਾਂ ਦਾ, ਜਿੰਨੇ ਸੂਏ ਮਰਜੀ ਸੂਈ ਚੱਲਿਓ, ਇਹਨੇ ਲੇਵਾ ਝੋਟੀਆਂ ਵਾਲਾ ਹੀ ਰੱਖਣਾ ਜਮਾ। ਸਿੰਗ ਦੋਨੋਂ ਹਿਲਦੇ ਆ ਤੇ ਸਾਂ ਤਾਂ ਇੰਨੀ ਆ। ਤੇ ਅੰਕਲ ਜੀ ਆਪਾਂ ਇੱਥੇ ਰੋਕ ਲਈ, ਇੱਥੇ ਹੀ ਖੜ ਗਈ ਜਮਾ, ਹਨਾ?
ਹਾਂ, ਕੋਈ ਚੋਈ ਜਾਵੇ, ਸਾਡੇ ਸੀਰੀ ਪਾਲੀ ਝੋਨੇ ਆ।
ਠੀਕ ਹੈ, ਵੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ।
ਨਹੀਂ ਨਹੀਂ, ਗਾਰੰਟੀ ਦੇ ਦੇਵਾਂਗੇ ਜੀ। ਅੱਛਾ, ਦੋ ਮੱਝਾਂ ਇਕੱਠੀਆਂ ਸੂਣੇ ਕਰਕੇ ਆਪਾਂ ਨੂੰ ਕਰਨੀ ਪੈ ਗਈ।
ਠੀਕ ਹੈ। ਸੋ ਲੇਵਾ ਦੇਖੋ ਥੱਲੇ ਤੋਂ ਬਿਲਕੁਲ ਚਾਰ ਬਾਈ ਚਾਰ, ਚਾਰੇ ਥਣ ਨਿਖੜਵੇਂ ਵਿੱਥੀ ਤੇ, ਕੋਈ ਇਹ ਨਹੀਂ ਗੱਲ ਵੀ ਥਣ ਜੋੜਦੀ ਆ ਹਨਾ। ਤੇ ਹਜੇ ਦੋ ਦਿਨ ਤਾਂ ਪੂਰੇ ਹੋਣ ਚ ਪਏ ਆ, ਵੀ ਅੰਦਾਜ਼ਾ ਲਗਭਗ ਦੋ ਚਾਰ ਦਿਨ ਉੱਪਰ ਵੀ ਲੈ ਜਾਊਗੀ।
ਹਾਂ, ਲੈ ਸਕਦੇ।
ਠੀਕ ਹੈ, ਵੀ ਚਾਰ ਪੰਜ ਦਿਨ ਇਹਦੇ ਸੂਣ ਚ ਹਜੇ ਬਾਕੀ ਆ। ਸੋ ਵੀਰੋ ਥਣ ਹਵਾਨਾ ਤੇ ਤੋਰਾ ਵਗੈਰਾ ਝੋਟੀਆਂ ਦੇਖ ਸਕਦੇ ਹੋ, ਚੰਗਾ ਸੋਹਣਾ ਬਿਲਕੁਲ ਮੁੱਠੀ ਵਾਲਾ ਥਣ, ਜਿਹਨੂੰ ਕਹਿੰਦਾ ਵੀ ਗੁੱਲੇ ਵਾਲਾ ਥਣ, ਉਹ ਇਹਦੇ ਥਣ ਲੱਗਿਆ ਵਾ। ਦੋ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਬਾਕੀ ਮੇਨ ਗੱਲ ਇੱਕ ਦੇਖੇ ਵੀ ਮੀਣੀ ਝੋਟੀ, ਸਿੰਗ ਦੋਨੋਂ ਹਿਲਦੇ ਆ, ਨਵੇਂ ਹਾਣ ਦੇ ਵਿੱਚ ਹੀ ਆ, ਤੇ ਬੱਚੇ ਵੀ ਜਿਹੜੇ ਬਾਈ ਜੀ ਉਹਨੇ ਦੱਸਦੇ ਵੀ ਕੱਟਾ ਤੇ ਕੱਟੀ ਦਿੱਤੇ ਆ, ਉਹ ਵੀ ਮੀਣੇ ਹੀ ਦਿੱਤੇ ਆ ਹਨਾ।
ਘਰੇ ਚਵਾ ਕੇ ਦੇ ਦਾਂਗੇ, ਸਤਾਰਾਂ ਅਠਾਰਾਂ ਕਿਲੋ ਦੁੱਧ ਦਵਾ ਦਾਂ, ਚਵਾ ਕੇ ਦੇ ਦਾਂ।
ਅੱਛਾ, ਜੇ ਕੋਈ ਰਸਾਈ ਕਰ ਲੇ ਵੀ ਆਪਾਂ ਨੂੰ ਕੋਈ ਸ਼ੱਕ ਵਾਲੀ ਗੱਲ ਨਹੀਂ, ਸੋਲਾਂ ਕਿਲੋ ਤੋਂ ਬਾਹਰ ਚਵਾ ਕੇ ਦੇ ਦਾਂਗੇ ਜਮਾਂ।
ਹਾਂਜੀ, ਹਾਂ ਹਾਂ ਹਾਂ, ਨਾ ਨੋਰਮਲ ਨਾਲੇ ਕੋਈ ਜ਼ਿਆਦਾ ਨਹੀਂ, ਅਸੀਂ ਖੇਤੀਬਾੜੀ ਕਰਦੇ ਹਾਂ।
ਠੀਕ ਹੈ, ਠੀਕ ਹੈ, ਲੈ ਚਲੋ ਬੰਨਦੇ ਨੂੰ। ਸੋ ਵੀਰੋ ਆਹ ਦੇਖੋ, ਤੋਰ ਕੇ ਦਿਖਾਤੀ, ਡਿਟੇਲ ਇਨਫੋਰਮੇਸ਼ਨ ਆਪਾਂ ਸਾਰੀ ਲੈ ਕੇ ਦਿਖਾਤੀ, ਇਹਦੀ ਕੱਟੀ ਵੀ ਦਿਖਾਤੀ ਪਿਛਲੇ ਸੂਏ ਦੀ, ਉਹ ਖੜੀ ਆ, ਮੀਣੀ ਸਿੰਗ ਹਿਲਦੇ ਆ। ਤੇ ਆ ਮੱਝ ਬਾਈਆਂ ਕੋਲ ਘਰੇ ਸੂਪੀ, ਤੇ ਬਾਕੀ ਹੋਰ ਵੀ ਬੱਚਾ ਦੇਖੋ ਇੱਕ ਖੜੇ ਕੱਟੀ ਹੋਰ ਵੀ ਰੱਖੇ ਵੇ ਦੋ ਦਿਨ ਕਨਾ ਗਈ ਆ, ਤੇ ਹੈ ਜਮਾ ਸਿਲੈਕਟਡ ਪਸ਼ੂ ਹੀ ਹਨਾ।
ਹਾਂ, ਆਹ ਵੀ ਦਿਖਾ ਦਿਓ।
ਤੇ ਅੰਕਲ ਜੀ ਨੰਬਰ ਬੋਲ ਦਿਓ ਆਪਣਾ। ਹਾਂਜੀ, ਨੰਬਰ ਬੋਲ ਦਿਓ ਦੁਬਾਰੇ ਆਪਣਾ ਇੱਕ ਵਾਰ।
ਸਤਾਨਵੇਂ ਅੱਸੀ ਹਜ਼ਾਰ ਅੱਠ ਸੌ ਸਤਾਹਠ, ਪਿੰਡ ਬੋਹਾ,
ਠੀਕ ਹੈ, ਪਿੰਡ ਬੂਹਾ, ਜ਼ਿਲ੍ਹਾ ਮਾਨਸਾ ਤੇ ਬੁਢਲਾਡੇ ਰਤੀਏ ਨਜ਼ਦੀਕ ਪੈ ਗਿਆ ਹਨ।
ਦਸ ਕਿਲੋਮੀਟਰ ਬੁਢਲਾਡੇ ਤੋਂ ਰਹਿ ਗਿਆ, ਸਤਾਰਾਂ ਕਿਲੋਮੀਟਰ ਰਤੀਏ ਤੋਂ ਰਹਿ ਗਿਆ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਮੀਣੀ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।